ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਚੌਹਾਨ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਮਿੱਠਾ ਸਿੰਘ ਜੀ, ਜੈ ਹਿੰਦ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਸ ਬਿਲਕੁਲ ਵਧੀਆ ਜੀ, ਹਾਲ ਚਾਲ ਵਧੀਆ, ਸਭ ਕੁਝ ਠੀਕ ਆ, ਦਿਨ ਚੰਗੇ ਲੰਘ ਰਹੇ ਆ। ਇੱਧਰ ਦੇਖੋ ਡਾਕਟਰ ਸਾਹਿਬ ਆਏ ਆ, ਹੈ ਨਾ?
ਚੰਗੀ ਗੱਲ ਹੈ ਜੀ, ਚੰਗੀ। ਜੀ ਜੀ, ਡਾਕਟਰ ਸਾਹਿਬ ਆ ਗਏ ਨੇ, ਹੂੰ।
ਤੇ ਸਭ ਤੋਂ ਪਹਿਲਾਂ ਜਾਣ ਪਛਾਣ ਕਰਾ ਦਿਓ ਜੀ।
ਹਾਂ, ਇਹਨਾਂ ਦੀ ਜਾਣ ਪਛਾਣ ਕਰਵਾਉਂਦੇ ਆ ਜੀ। ਇਹ ਨੇ ਡਾਕਟਰ ਸੁਖਜੀਤ ਕੌਰ ਜੀ, ਸੀਨੀਅਰ ਫਲ ਵਿਗਿਆਨੀ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਜਿਹੜਾ ਗੁਰਦਾਸਪੁਰ ਵਿਖੇ ਰੀਜਨਲ ਰਿਸਰਚ ਸਟੇਸ਼ਨ ਆ, ਉੱਥੇ ਆਪਣੀ ਖੇਤਰੀ ਖੋਜ ਕੇਂਦਰ ਆ ਜਿਹੜਾ, ਉੱਥੇ ਆਪਣੀ ਸੇਵਾ ਨਿਭਾ ਰਹੇ ਆ।
ਜੀ। ਹਾਂ, ਜੀ, ਖੇਤਰੀ ਖੋਜ ਕੇਂਦਰ ਜਿਹਨੂੰ ਕਿਆ ਬਾਤ ਹੈ ਜੀ, ਆਇਆਂ ਨੂੰ ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ। ਤੇ ਡਾਕਟਰ ਸਾਹਿਬ ਆਏ ਆ, ਇਹਨਾਂ ਦਾ ਅਸੀਂ ਲਾਹਾ ਲਵਾਂਗੇ।
ਜੀ ਬਿਲਕੁਲ ਜੀ, ਬਿਲਕੁਲ।
ਹੈਂ ਜੀ, ਹੋਰ ਸੁਣਾਓ, ਤਿਉਹਾਰ ਕਿਵੇਂ ਲੰਘ ਰਹੇ ਆ?
ਤਿਉਹਾਰ ਬੜੇ ਵਧੀਆ ਜੀ, ਬਹੁਤ ਵਧੀਆ ਲੰਘ ਰਹੇ ਨੇ, ਚੰਗੇ ਗੱਲ ਆ।
ਚਲੋ ਵਧੀਆ ਵਧੀਆ ਚਾਹੀਦਾ।
ਆ ਇੱਕ ਥੋੜ੍ਹਾ ਜਿਹਾ ਵਿਘਨ ਪੈ ਗਿਆ ਸੀ, ਉਹ ਇੱਕ ਆਪਣੇ ਪਿੰਡ ਵਾਲਾ ਨਹੀਂ ਮੁੰਡਾ, ਆਪਣੇ ਸਾਡੇ ਨੇੜੇ ਹੀ ਆ, ਥੋੜ੍ਹਾ ਜਿਹਾ ਗੁਆਂਢ ਹੀ ਲੱਗਦਾ ਕਹਿ ਲਈਏ, ਮਾੜੀ ਸੰਗਤ 'ਚ ਪੈ ਗਿਆ।
ਕੀ? ਹਾਂ, ਓ ਹੋ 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 ਹੋ।
ਅਤੇ ਉਹ ਉਹਦੇ ਬਥੇਰਾ ਚਾਚੇ ਤਾਇਆਂ ਨੇ ਸਮਝਾਇਆ ਵੀ ਭਾਈ ਨਾ ਤੂੰ ਮਾੜੀ ਸੰਗਤ 'ਚ ਪੈ।
ਹਾਂ,
ਅਤੇ ਮੂਹਰੇ ਦੀਵਾਲੀ ਆ ਗਈ, ਉਹ ਹੁਣ ਪੁਲਿਸ ਉਹ ਪੁਲਿਸ ਸਟੇਸ਼ਨ ਦੇ ਵਿੱਚ ਆ, ਹੁਣ ਉਹਨਾਂ ਦੀ ਵੀ ਦਿਵਾਲੀ ਦੀਵਾਲੀ ਮਾੜੀ ਲੰਘੂਗੀ ਅਤੇ ਉਹਦੀ ਵੀ।
ਦੂਜਾ ਕੰਮ, ਹਾਂ ਦੇਖੋ, ਪਿਆਰ ਨਾਲ ਪਿਆਰ ਨਾਲ ਸਮਝਾਉਣਾ ਚਾਹੀਦਾ, ਤੇ ਨਹੀਂ ਤੇ ਫਿਰ ਵਿਗੜਿਆ ਤਿਗੜਿਆਂ ਦਾ ਡੰਡਾ ਪੀਰ ਤੇ ਹੈਗਾ ਹੀ ਆ।
ਹਾਂਜੀ, ਬਹੁਤ ਔਖਾ ਜੀ, ਬਹੁਤ ਔਖਾ। ਦੇਖੋ, ਬੱਚਿਆਂ ਨੂੰ ਹੀ ਸਾਨੂੰ ਨਾ ਬਚਪਨ ਤੋਂ ਹੀ ਆਦਤ ਨਾ ਚੰਗੀ ਸੰਗਤ ਦੀ ਪਾ ਦੇਣੀ ਚਾਹੀਦੀ ਆ।
ਇੱਦਾਂ ਚੌਹਾਨ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਮੈਂ ਵੱਡੀ ਕਰਦਾ ਤੁਹਾਡੀ ਗੱਲ।
ਹੂੰ
ਇਹ ਸਿਆਣੇ ਕਹਿੰਦੇ ਹੁੰਦੇ ਸੀ, ਜੈਸੀ ਸੰਗਤ ਵੈਸੀ ਰੰਗਤ।
ਹਾਂ, ਵੈਸੀ ਰੰਗਤ।
ਇਹਨੂੰ ਪਛਾਣਨਾ ਅਸੀਂ ਹੈ, ਹੈ ਨਾ?
ਹਾਂ, ਬਿਲਕੁਲ।
ਅਸੀਂ ਅਸੀਂ ਜਦੋਂ ਵੀ ਕਿਸੇ ਨਵੀਂ ਸੰਗਤ 'ਚ ਜਾਂਦੇ ਹਾਂ, ਸਾਨੂੰ ਨਹੀਂ ਪਤਾ ਉਹ ਕਿਵੇਂ ਦੀ ਹੁੰਦੀ ਹੈ।
ਹੂੰ
ਹੌਲੀ ਹੌਲੀ ਪਤਾ ਲੱਗ ਜਾਂਦਾ। ਜੇ ਤੁਹਾਨੂੰ ਲੱਗਦਾ ਵੀ ਉਹ ਸੰਗਤ ਠੀਕ ਨਹੀਂ ਹੈਗੀ, ਵੀ ਉਹਨਾਂ ਦੇ ਨਾਲ ਰਹਿ ਕੇ ਮੈਂ ਵੀ ਵਿਗੜ ਜਾਊਂਗਾ, ਤੇ ਦੋ ਪੈਰ ਪਿੱਛੇ ਖਿੱਚ ਲਓ।
ਹਾਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਦੋ ਪੈਰ ਪਿੱਛੇ ਖਿੱਚ ਲੈਣੇ ਚਾਹੀਦੇ ਆ।
ਹਾਂ
ਪਰ ਕਈ ਵਾਰੀ ਨਾ ਮਿੱਠਾ ਸਿੰਘ ਜੀ ਕਿ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਨਵੇਂ ਮੁੰਡੇ ਬਾਰੇ, ਜਿਹੜੇ ਕੋਈ ਇਕੱਠੇ ਪੜ੍ਹਨ ਜਾਂਦੇ ਨੇ, ਹੈ ਨਾ, ਕਿ ਉਹ ਦੂਰ ਦੂਰ ਰਹਿੰਦੇ ਹੁੰਦੇ ਆ, ਨਹੀਂ ਪਤਾ ਹੁੰਦਾ, ਜਾਂ ਪੜ੍ਹਨ ਜਾਂਦੇ ਆ ਜਾਂ ਕਿਤੇ ਇਕੱਠੇ ਹੁੰਦੇ ਆ, ਖੇਡਣ ਲਈ ਇਕੱਠੇ ਹੁੰਦੇ ਆ, ਪਰ ਸਾਨੂੰ ਵੀ ਥੋੜ੍ਹਾ ਜਿਹਾ ਨਾ ਪੇਰੈਂਟਸ ਨੂੰ ਵੀ ਉਹਨਾਂ ਨੂੰ ਸਮਝਾ ਦੇਣਾ ਚਾਹੀਦਾ ਵੀ ਭਾਈ ਹਾਂ ਪਿੱਛਾ ਹਾਂ ਕਰਨਾ ਚਾਹੀਦਾ, ਪਤਾ ਕਰਨਾ ਚਾਹੀਦਾ ਵੀ ਕਿਹੜੀ ਸੰਗਤ ਦੇ ਵਿੱਚ ਇਹ ਬੱਚਾ ਸਾਡਾ ਜਾ ਰਿਹਾ।
ਜੀ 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 ਚਾਹੀਦਾ, ਪਿੱਛਾ ਕਰਨਾ ਚਾਹੀਦਾ, ਪਤਾ ਕਰਨਾ ਚਾਹੀਦਾ, ਨਜ਼ਰ ਰੱਖਣੀ ਚਾਹੀਦੀ ਆ ਜਾ ਰਹੇ ਆ। ਫਿਰ ਬੱਚੇ ਨੂੰ ਸਮਝਾਓ ਪਿਆਰ ਨਾਲ ਹੀ ਪਹਿਲੇ, ਹੈ ਨਾ।
ਬਿਲਕੁਲ।
ਵੱਡੇ ਤੇ ਜਿਹੜੇ ਵਿਗੜਦੇ ਉਹਨਾਂ ਲਈ ਤੇ ਡੰਡਾ ਹੈਗਾ, ਪਰ ਜਿਹੜੇ ਛੋਟੇ ਬੱਚੇ ਆ ਨਾ, ਉਹਨਾਂ ਨੂੰ ਅਸੀਂ ਡਾਕਟਰ ਸਾਹਿਬ ਸ਼ੁਰੂ ਤੋਂ ਹੀ ਪਿਆਰ ਨਾਲ ਸਮਝਾਓਗੇ ਤੇ ਉਹਨਾਂ ਨੂੰ ਇਹ ਪਤਾ ਹੋਏਗਾ ਵੀ ਸਾਡੇ
ਹਾਂ ਹਾਂ
ਹਾਂਜੀ।
ਮਾਂ-ਬਾਪ ਸਾਡੇ ਵੱਲ ਦੀ ਗੱਲ ਕਰ ਰਹੇ ਨੇ।
ਹਾਂਜੀ
ਜੀ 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 ਜੀ।
ਜੇ ਅਸੀਂ ਸ਼ੁਰੂ ਤੋਂ ਹੀ ਝਿੜਕਾਂਗੇ ਤੇ ਫਿਰ ਉਹਨਾਂ ਦੇ ਦਿਮਾਗ 'ਚ ਅਸਰ ਜਿਹੜਾ ਉਹ ਫਿਰ ਵਧੀਆ ਤਰੀਕੇ ਨਾਲ ਪੈਂਦਾ ਨਹੀਂ।
ਜੀ, ਬਿਲਕੁਲ। ਹਾਂਜੀ, ਬਿਲਕੁਲ।
ਅ, ਮੈਂ ਕਈ ਵਾਰੀ ਦੇਖਦਾ ਮਿੱਠਾ ਸਿੰਘ ਜੀ, ਹਰ ਵਕਤ ਪੇਰੈਂਟਸ ਨਾਲ ਵੀ ਬੱਚਿਆਂ ਦੇ ਅੱਜ ਕੱਲ੍ਹ ਰਹਿੰਦੇ ਆ ਕਈ ਵਾਰੀ, ਵੀ ਇੰਨਾ ਵੀ ਨਾਲ ਨਹੀਂ ਮੈਨੂੰ ਤਾਂ ਲੱਗਦਾ ਰਹਿਣਾ ਚਾਹੀਦਾ, ਬੋਝ ਵੀ ਨਾ ਲੱਗੇ।
ਰਹਿੰਦੇ ਆ, ਰਹਿੰਦੇ ਆ। ਨਹੀਂ, ਉਹਨਾਂ ਨੂੰ ਬੋਝ ਵੀ ਨਾ ਲੱਗੇ।
ਹਾਂ, ਤੇ ਦੇਖੋ ਚੰਗੀ ਸੰਗਤ ਦੇ ਵਿੱਚ ਰਲ ਕੇ ਨਾ ਬੱਚੇ ਬਹੁਤ ਵੱਡੇ ਅਫਸਰ ਬਣਦੇ ਆ।
ਚਲੋ ਦੇਖੋ ਜੀ, ਅਸੀਂ ਅਸੀਂ ਇਹੀ ਕਵਾਂਗੇ, ਬੱਚੇ ਹੋਣ ਵੱਡੇ ਹੋਣ, ਸੰਗਤ ਦਾ ਅਸਰ ਪੈਂਦਾ।
ਬਿਲਕੁਲ
ਆਪਣੀ ਸੰਗਤ ਸਾਨੂੰ ਆਪ ਪਛਾਣਨੀ ਚਾਹੀਦੀ।
ਚਾਹੀਦੀ ਹੈ।
ਭਾਅ ਆ ਜੀ ਮੰਡੀਆਂ ਦੇ।
ਅੱਛਾ ਜੀ, ਪੜ੍ਹ ਦਿਓ ਫਿਰ
ਹਾਂ, ਆਲੂ ਜਿਹੜਾ ਜੀ ਜਲੰਧਰ ਪੰਜ ਸੌ ਰੁਪਏ ਕੁਇੰਟਲ ਵੀ ਗਿਆ, ਮਾਨਸਾ ਇੱਕ ਹਜ਼ਾਰ ਪੰਜਾਹ ਰੁਪਈਏ, ਬੁਢਲਾਡਾ ਸੱਤ ਸੌ ਪੰਜਾਹ ਰੁਪਈਏ, ਪਟਿਆਲਾ ਸੱਤ ਸੌ ਰੁਪਈਏ, ਬਰਨਾਲਾ ਛੇ ਸੌ ਰੁਪਈਏ ਤੇ ਅਹਿਮਦਗੜ੍ਹ ਇੱਕ ਹਜ਼ਾਰ ਰੁਪਈਏ ਜੀ।
ਜੀ।
ਪਿਆਜ਼ ਅੱਜ ਰਹੇ ਜਲੰਧਰ ਸੱਤ ਸੌ ਰੁਪਈਏ, ਮਾਨਸਾ ਪੰਦਰਾਂ ਸੌ ਰੁਪਏ ਕੁਇੰਟਲ, ਬੁਢਲਾਡਾ ਅਠਾਰਾਂ ਸੌ ਰੁਪਈਏ, ਪਟਿਆਲਾ ਚੌਦਾਂ ਸੌ ਰੁਪਈਏ, ਬਰਨਾਲਾ ਅੱਠ ਸੌ ਰੁਪਈਏ ਤੇ ਅਹਿਮਦਗੜ੍ਹ ਪੱਚੀ ਸੌ ਰੁਪਈਏ ਕੁਇੰਟਲ ਦੇ ਹਿਸਾਬ ਨਾਲ।
ਬੱਲੇ ਬੱਲੇ, ਪੱਚੀ ਸੌ ਬਹੁਤ ਜ਼ਿਆਦਾ ਜੀ।
ਆ ਤੇ ਟਮਾਟਰ ਜਲੰਧਰ ਗਿਆਰਾਂ ਸੌ ਰੁਪਈਏ, ਮਾਨਸਾ ਬਾਈ ਸੌ ਰੁਪਈਏ, ਬੁਢਲਾਡਾ ਦੋ ਹਜ਼ਾਰ ਰੁਪਈਏ, ਪਟਿਆਲਾ ਅੱਠ ਸੌ ਰੁਪਈਏ, ਬਰਨਾਲਾ ਇੱਕ ਹਜ਼ਾਰ ਰੁਪਈਏ ਤੇ ਅਹਿਮਦਗੜ੍ਹ ਭਾਅ ਮਿਲਿਆ ਜੀ ਛੱਬੀ ਸੌ ਰੁਪਈਏ ਟਮਾਟਰ ਦਾ ਕੁਇੰਟਲ ਦਾ।
ਠੀਕ ਹੈ ਜੀ। ਜੀ
ਬੈਂਗਣ ਅੱਜ ਜਲੰਧਰ ਸਤਾਰਾਂ ਸੌ ਰੁਪਏ ਕੁਇੰਟਲ, ਮਾਨਸਾ ਇੱਕੀ ਸੌ ਪੰਜਾਹ ਰੁਪਈਏ, ਬੁਢਲਾਡਾ ਬਾਈ ਸੌ ਰੁਪਈਏ, ਪਟਿਆਲਾ ਦੋ ਹਜ਼ਾਰ ਰੁਪਈਏ, ਬਰਨਾਲਾ ਇੱਕ ਹਜ਼ਾਰ ਰੁਪਈਏ ਤੇ ਅਹਿਮਦਗੜ੍ਹ ਛੱਬੀ ਸੌ ਰੁਪਈਏ ਜੀ।
ਜੀ
ਤੇ ਘੀਆ ਅੱਜ ਰਿਹਾ ਜੀ ਤੇਰਾਂ ਸੌ ਰੁਪਏ ਕੁਇੰਟਲ ਜਲੰਧਰ, ਮਾਨਸੇ ਸਤਾਈ ਸੌ ਪੰਜਾਹ ਰੁਪਈਏ, ਬੁਢਲਾਡਾ ਤੇਈ ਸੌ ਰੁਪਈਏ, ਪਟਿਆਲਾ ਚਾਰ ਹਜ਼ਾਰ ਰੁਪਈਏ ਭਾਅ ਮਿਲਿਆ ਜੀ, ਬਰਨਾਲਾ ਤਿੰਨ ਹਜ਼ਾਰ ਰੁਪਈਏ ਤੇ ਮੰਡੀ ਅਹਿਮਦਗੜ੍ਹ ਪੈਂਤੀ ਸੌ ਰੁਪਈਏ ਦੇ ਹਿਸਾਬ ਨਾਲ ਘੀਏ ਦਾ ਭਾਅ ਮਿਲਿਆ ਜੀ।
ਜੀ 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 ਜੀ।
ਠੀਕ ਹੈ ਜੀ, ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਹੈ ਨਾ।
ਬਹੁਤ ਵਧੀਆ ਜੀ। ਹਾਂਜੀ,
ਤੇ ਹੁਣ ਜਿਵੇਂ ਤੁਸੀਂ ਦੱਸਿਆ ਹੀ ਆ ਵੀ ਡਾਕਟਰ ਸਾਹਿਬ ਜਿਹੜੇ ਆ ਇਹ ਕੇਜਰੀ ਖੋ ਕੇਂਦਰੀ ਖੋਜ ਖੇਤ ਖੇਤਰ ਜਿਹੜਾ ਹੈਗਾ ਕੇਂਦਰ, ਉੱਥੇ ਸੇਵਾਵਾਂ ਨਿਭਾ ਰਹੇ ਆ ਬਾਗਬਾਨੀ ਦੀਆਂ ਖਾਸ।
ਦਿੱਤੇ। ਹਾਂਜੀ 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 ਹਾਂਜੀ
ਤੇ ਡਾਕਟਰ ਸਾਹਿਬ ਨਾਲ ਫਿਰ ਇਸੇ ਤਰ੍ਹਾਂ ਅੱਜ ਜਿਹੜੀ ਅਸੀਂ ਗੱਲ ਕਰਨੀ ਆ ਉਹ ਇਹ ਆ ਵੀ ਨਵੇਂ ਬਾਗ ਲਾਓ ਤੇ ਫਸਲੀ ਵਿਭਿੰਨਤਾ 'ਚ ਵੱਧ ਕਮਾਓ।
ਹਾਂਜੀ। ਉਹ ਵੈਰੀ ਗੁੱਡ, ਬੜਾ ਵਧੀਆ ਵਿਸ਼ਾ ਚੁਣਿਆ ਤੁਸੀਂ ਤਾਂ, ਹੈ ਸਲੋਗਨ ਹੀ ਬਣਾਤਾ।
ਆ ਬਣ ਗਿਆ ਜੀ, ਬਣ ਗਿਆ।
ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕਿਸੇ ਤਰ੍ਹਾਂ ਦਾ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸੁਖਜੀਤ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਜੀ।
ਡਾਕਟਰ ਸਾਹਿਬ ਜੀ, ਉਹ ਖਾਸ ਖੇਤੀ ਵਿਭਿੰਨਤਾ ਖਾਸ ਕਰਕੇ ਜੇ ਅਸੀਂ ਇਹਦੀ ਗੱਲ ਕਰੀਏ, ਇਹਦੇ 'ਚ ਬਾਗਬਾਨੀ ਕੀ ਮਹੱਤਤਾ ਰੱਖਦੀ ਹੈ?
ਦੇਖੋ ਜੀ, ਜਿਹੜਾ ਪੰਜਾਬ ਦਾ ਰਵਾਇਤੀ ਫਸਲੀ ਚੱਕਰ ਚੱਲ ਰਿਹਾ ਕਣਕ ਝੋਨੇ ਦਾ, ਹੈ ਨਾ, ਇਹਦੇ ਵਿੱਚ ਸਾਨੂੰ ਇਹਦੇ ਵਿੱਚੋਂ ਸਾਨੂੰ ਹੁਣ ਦੇ ਟਾਈਮ ਦੇ ਵਿੱਚ ਨਿਕਲਣ ਦੀ ਲੋੜ ਹੈ,
ਜੀ।
ਹੂੰ
ਕਿਉਂਕਿ ਦਿਨ ਬ ਦਿਨ ਜਿਹੜਾ ਇਸ ਫਸਲੀ ਚੱਕਰ ਰਾਹੀਂ ਜਿਹੜਾ ਪਾਣੀ ਦਾ ਪੱਧਰ ਆ ਉਹ ਦਿਨ ਬ ਦਿਨ ਨੀਵਾਂ ਜਾ ਰਿਹਾ, ਅਤੇ ਜਿਹੜਾ ਇਸ ਫਸਲੀ ਚੱਕਰ ਤੋਂ ਨਿਕਲ ਕੇ ਜਿਹੜੀਆਂ ਫਸਲਾਂ ਆਪਾਂ ਬਾਗਬਾਨੀ ਵੱਲ ਜਾਣਾ, ਉਹਦੇ ਅਪਣਾ ਉਹਨਾਂ ਨੂੰ ਅਪਣਾਉਣਾ, ਅਤੇ ਉਹ ਜਿਹੜਾ ਆਉਂਦਾ ਆ ਸਾਡੇ ਖੇਤੀ ਵਿਭਿੰਨਤਾ ਦੇ ਵਿੱਚ ਵੀ ਇਸ ਫਸਲੀ ਚੱਕਰ ਤੋਂ ਅਲੱਗਾ ਕੋਈ ਹੋਰ ਫਸਲਾਂ ਦੀ ਆਪਾਂ ਕਾਸ਼ਤ ਕਰਨੀ ਆ, ਉਹ ਆਉਂਦਾ ਖੇਤੀ ਵਿਭਿੰਨਤਾ ਵਿੱਚ।
ਜੀ।
ਇਹਦੇ ਵਿੱਚ ਜਿਹੜਾ ਬਾਗਬਾਨੀ ਦੇ ਵਿੱਚ ਸਾਡੀਆਂ ਫਸਲਾਂ ਆ ਜਾਂਦੀਆਂ, ਜਿਵੇਂ ਫ ਫਲਦਾਰ ਬੂਟਿਆਂ ਦੀ ਲਵਾਈ, ਹੈ ਨਾ ਜੀ, ਸਬਜ਼ੀਆਂ ਆ ਜਾਂਦੇ ਆ, ਫੁੱਲ ਆ ਜਾਂਦੇ ਆ, ਅਤੇ ਇਹ ਸਾਡੇ ਮੇਨ ਜਿਹੜੇ ਬਾਗਬਾਨੀ ਦੇ ਵਿੱਚ ਆ ਜਾਂਦੇ ਆ।
ਹੂੰ
ਪਰ ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈਗਾ ਜੀ, ਉਹ ਫਲਦਾਰ ਬੂਟਿਆਂ 'ਤੇ ਹੈ, ਦੇ ਬਾਗ ਲਗਾਉਣੇ ਜਿਹੜੇ ਜਿਹੜਾ ਇਨ ਜਿਹੜਾ ਹੁਣ ਜਿਹੜਾ ਟਾਈਮ ਚੱਲ ਰਿਹਾ ਸਤੰਬਰ ਅਕਤੂਬਰ, ਇਹ ਜਿਹੜਾ ਸਦਾ ਬਹਾਰੀ ਫਲਦਾਰ ਬੂਟਿਆਂ ਲਗਾਉਣ ਲਈ ਬਹੁਤ ਢੁਕਵਾਂ ਹੈ ਜੀ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਹੁਤ ਵਾਜਿਬ ਹੈ ਜੀ। ਦੇਖੋ, ਫਸਲੀ ਵਿਭਿੰਨਤਾ ਜੇ ਅਸੀਂ ਕਿਸਾਨ ਵੀਰੋ ਲਿਆਉਣੀ ਆ ਤਾਂ ਬਾਗਬਾਨੀ ਦਾ ਮਹੱਤਵ ਸਾਨੂੰ ਡਾਕਟਰ ਸਾਹਿਬ ਨੇ ਬਹੁਤ ਵਧੀਆ ਦੱਸਿਆ ਹੈ ਕਿ ਇਹੀ ਲਗਾ ਕੇ ਅਸੀਂ ਵਧੇਰੇ ਮੁਨਾਫਾ ਵੀ ਕਮਾ ਸਕਦੇ ਹਾਂ। ਅੱਛਾ ਡਾਕਟਰ ਸਾਹਿਬ, ਦੇਖੋ ਪੂਰੇ ਪੰਜਾਬ ਦੇ ਵਿੱਚ ਅਸੀਂ ਇਹ ਤਾਂ ਨਹੀਂ ਹੈ ਵੀ ਇੱਕੋ ਜਿਹੇ ਬੂਟੇ ਸਾਰੇ ਪੰਜਾਬ ਦੇ ਵਿੱਚ ਲਾ ਦਈਏ ਫਲਦਾਰ ਬੂਟੇ, ਹਨਾ?
ਹਾਂਜੀ ਹਾਂਜੀ
ਤੇ ਪੰਜਾਬ ਨੂੰ ਕਿੰਨੇ ਜ਼ੋਨ ਦੇ ਵਿੱਚ ਤੁਸੀਂ ਵੰਡਿਆ ਹੋਇਆ ਵੀ ਇੱਥੇ ਆਹ ਬੂਟੇ ਲੱਗਣੇ ਆ, ਇੱਥੇ ਆਹ ਬੂਟੇ ਲੱਗਣੇ ਆ, ਤੇ ਹੁਣ ਕਿਹੜੇ ਬੂਟੇ ਲਾਉਣ ਦਾ ਢੁਕਵਾਂ ਸਮਾਂ ਹੈ, ਆਹ ਜਿਹੜੀ ਰੁੱਤ ਹੁਣ ਚੱਲ ਰਹੀ ਹੈ?
ਠੀਕ ਹੈ ਜੀ। ਦੇਖੋ ਜੀ ਚੌਹਾਨ ਸਾਹਿਬ ਜੀ, ਜਿਹੜੇ ਹੁਣ ਪੰਜਾਬ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ ਸਿਫਾਰਸ਼ਾਂ ਅਨੁਸਾਰ ਪੰਜ ਜਿਹੜੇ ਆ ਉਹ ਜ਼ੋਨਾਂ ਦੇ ਵਿੱਚ ਵੰਡਿਆ ਗਿਆ ਹੈ।
ਜੀ।
ਇਹਦੇ ਵਿੱਚ ਪਹਿਲਾ ਜਿਹੜਾ ਮੁੱਖ ਜ਼ੋਨ ਹੈ ਨੀਮ ਪਹਾੜੀ ਇਲਾਕਾ, ਅਤੇ ਇਹਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਰੋਪੜ ਇਹ ਜਿਹੜੇ ਜ਼ਿਲ੍ਹੇ ਆਉਂਦੇ ਆ।
ਹਾਂਜੀ ਜੀ,
ਜੀ।
ਅਤੇ ਇਹਦੇ ਵਿੱਚ ਜਿਹੜੀਆਂ ਮੁੱਖ ਫਸਲਾਂ ਹੈਗੀਆਂ ਜੀ, ਲੀਚੀ, ਅੰਬ, ਹੋਰ ਕਿੰਨੂ, ਸੰਤਰੇ, ਅਮਰੂਦ ਜਾਂ ਆਂਵਲਾ, ਆੜੂ, ਇਹ ਆਪਾਂ ਲਗਾ ਸਕਦੇ ਹਾਂ।
ਲਗਾ
ਲਾ ਸਕਦੇ।
ਹਾਂਜੀ।
ਜੀ ਜੀ ਜੀ
ਇਸ ਤੋਂ ਬਾਅਦ ਜਿਹੜੇ ਕੇਂਦਰੀ ਇਲਾਕੇ ਜਿਹੜੇ ਆਉਂਦੇ ਆ ਸਾਡੇ, ਉਹ ਬਠਿੰਡਾ, ਜਿਹੜੇ ਇਹਦੇ ਹੁਸ਼ਿਆਰਪੁਰ, ਜਲੰਧਰ ਅਤੇ ਇਹ ਸਾਡੇ ਕਪੂਰਥਲਾ, ਇਹ ਸਾਡੇ ਕੇਂਦਰੀ ਇਲਾਕੇ ਆਉਂਦੇ ਆ।
ਜੀ
ਜੀ ਜੀ। ਜੀ
ਇਹਦੇ ਵਿੱਚ ਆੜੂ, ਲੂਚਾ, ਨਾਸ਼ਪਤੀ, ਕਿੰਨੂ ਅਤੇ ਹੋਰ ਸੰਤਰੇ, ਅਮਰੂਦ ਵਗੈਰਾ ਅਸੀਂ ਲਗਾ ਸਕਦੇ ਹਾਂ।
ਲਾ ਸਕਦੇ।
ਲਗਾ ਜੀ ਜੀ
ਹਾਂਜੀ।
ਜੀ ਜੀ।
ਅਤੇ ਹੋਰ ਇਸ ਤੋਂ ਇਲਾਵਾ ਡਰੈਗਨ ਫਰੂਟ ਜਾਂ ਜਾਮਣ ਵੀ ਆਪਾਂ ਲਗਾ ਸਕਦੇ ਹਾਂ।
ਹੂੰ
ਅਤੇ ਫਿਰ ਜਿਹੜੇ ਆਉਂਦੇ ਖੁਸ਼ਕ ਸਿੰਜੂ ਇਲਾਕੇ, ਉਹਦੇ ਵਿੱਚ ਬਠਿੰਡਾ, ਫਰੀਦਕੋਟ, ਮੁਕਤਸਰ, ਮਾਨਸਾ, ਇਹ ਜਿਹੜੇ ਜ਼ਿਲ੍ਹੇ ਆਉਂਦੇ ਆ। ਅਤੇ ਇਹਦੇ ਵਿੱਚ ਜਿਵੇਂ ਅਸੀਂ ਨਾਸ਼ਪਤੀ, ਆੜੂ, ਅਲੂਚਾ ਅਤੇ ਅਮ ਅਮਰੂਦ ਵਗੈਰਾ ਜਾਂ ਅੰਗੂਰ, ਇਹ ਅਸੀਂ ਲਗਾਉਣ ਦੀ ਹਾਂਜੀ ਸਿਫਾਰਸ਼ ਕੀਤੀ ਹੈ।
ਲਾ ਸਕਦੇ। ਜੀ ਜੀ।
ਇਸ ਤੋਂ ਇਲਾਵਾ ਜਿਹੜੇ ਦੋ ਛੋਟੇ ਜ਼ੋਨ ਹੈ ਉਹ ਸਾਡੇ ਆਉਂਦੇ ਆ ਕੰਢੀ ਦੇ ਇਲਾਕੇ, ਅਤੇ ਕੰਢੀ ਦੇ ਇਲਾਕਿਆਂ ਦੇ ਵਿੱਚ ਜਿਹੜਾ ਜ਼ਿਆਦਾ ਅਸੀਂ ਆਂਵਲਾ, ਗਲਗਲ, ਬੇਰ ਜਿਹੜੇ ਆ ਉਹ ਲਗਾਉਣ ਦੀ ਸਿਫਾਰਸ਼ ਕੀਤੀ ਗਈ ਹੈ।
ਜੀ
ਜਿਹੜੀ ਬੇਟ ਦੇ ਕੁਝ ਖੇਤਰ ਆਉਂਦੇ ਆ, ਜਿਹੜੇ ਬੇਟ ਦੇ
ਜੀ
ਹੂੰ
ਖਾਤਰ ਦਰਿਆਈ ਖੇਤਰ ਆਉਂਦੇ ਆ, ਉਹਦੇ ਵਿੱਚ ਅਸੀਂ ਆਂਵਲਾ, ਜਾਮਣ ਜਾਂ ਡਰੈਗਨ ਫਰੂਟ ਜਿਹੜੇ ਆ ਇਹ ਲਗਾਉਣ ਦੀ ਸਿਫਾਰਿਸ਼ ਕੀਤੀ ਹੈ। ਅਤੇ ਇਸ ਕਰਕੇ ਪੰਜਾਬ ਨੂੰ ਜਿਹੜੇ ਫਲਦਾਰ ਬੂਟਿਆਂ ਦੀ ਲਵਾਈ ਅਨੁਸਾਰ ਵੱਖ-ਵੱਖ ਜ਼ੋਨਾਂ ਦੇ ਵਿੱਚ ਵੰਡਿਆ ਗਿਆ ਆ।
ਪੰਜ ਜ਼ੋਨ ਦੇ ਵਿੱਚ ਵੰਡਤਾ।
ਹਾਂਜੀ, ਵੰਡਿਆ ਗਿਆ ਆ। ਹਾਂਜੀ ਜੀ, ਉਸ ਹਿਸਾਬ ਨਾਲ।
ਜਿਹੜੇ ਜਿੱਥੇ ਲਈ ਢੁਕਵੇਂ ਆ ਸਾਨੂੰ ਉਹ ਲਾਣੇ ਚਾਹੀਦੇ,
ਤੇ ਹੁਣ ਹੁਣ ਕਿਹੜੇ ਬਾਗ ਲਾਉਣ ਦਾ ਸਮਾਂ ਹੈ ਫਿਰ?
ਹਾਂਜੀ ਜੀ, ਹਾਂਜੀ ਹਾਂਜੀ। ਜਿਹੜਾ ਹੁਣ ਜਿਹੜਾ ਚੌਹਾਨ ਸਾਹਿਬ, ਜਿਹੜਾ ਹੁਣ ਢੁਕਵਾਂ ਸਮਾਂ ਜਿਹੜਾ ਚੱਲ ਰਿਹਾ, ਉਹ ਸਦਾ ਬਹਾਰੀ ਫਲਦਾਰ ਬੂਟਿਆਂ ਦਾ ਚੱਲ ਰਿਹਾ।
ਜੀ।
ਉਹਦੇ ਵਿੱਚ ਜਿਵੇਂ ਸਾਡੇ ਆ ਗਏ ਅੰਬ, ਲੀਚੀ, ਅਮਰੂਦ, ਚੀਕੂ, ਬੇਰ ਅਤੇ ਅਮਰੂਦ, ਇਹ ਜਿਹੜੇ ਪ੍ਰਮੁੱਖ ਫ ਜਿਹੜੇ ਫਲਦਾਰ ਬੂਟੇ ਆ ਜਿਹੜੇ ਕਿ ਇਸ ਸਮੇਂ ਦੇ ਵਿੱਚ ਲਗਾਏ ਜਾਂਦੇ
ਲਾ
ਲਗਾਏ ਜਾ ਸਕਦੇ
ਆ।
ਸਕਦੇ ਆ।
ਹਾਂਜੀ
ਬਿਲਕੁਲ ਡਾਕਟਰ ਸਾਹਿਬ, ਬੂਟੇ ਤੇ ਤੁਸੀਂ ਤਫਸੀਲ ਨਾਲ ਦੱਸਦੇ ਹੈ ਨਾ, ਫਲ ਦੱਸਦੇ ਵੀ ਆਹ ਆਹ ਫਲਦਾਰ ਬੂਟੇ ਲਾ ਸਕਦੇ ਆ।
ਆ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਇਹਨਾਂ ਦੀਆਂ ਖਾਸ ਕਿਸਮਾਂ ਹੈ ਕੋਈ ਜਿਹੜੀਆਂ ਅਸੀਂ ਇਹ ਅੱਜ ਕੱਲ੍ਹ ਦੇ ਇਸ ਸਮੇਂ 'ਚ ਬੀਜ ਸਕਦੇ ਹਾਂ?
ਹਾਂਜੀ ਹਾਂਜੀ ਸਰ। ਸਰ, ਜਿਵੇਂ ਯੂਨੀਵਰਸਿਟੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਿਫਾਰਿਸ਼ ਕੀਤੀਆਂ ਗਈਆਂ ਕਿਸਮਾਂ ਦੇ ਹੈਗੀਆਂ, ਜਿਹੜੀਆਂ ਕਿ ਸਾਨੂੰ ਮੈਂ ਅਸੀਂ ਇਹੋ ਹੀ ਆਪਾਂ ਸਲਾਹ ਦਿੰਦੇ ਹਾਂ ਕਿ ਜਿਹੜੇ ਕਿਸਾਨ ਵੀਰ ਜਾਂ ਬਾਗਬਾਨ ਜਿਨ੍ਹਾਂ ਨੇ ਬਾਗ ਲਗਾਉਣੇ ਆ, ਉਹ ਯੂਨੀਵਰਸਿਟੀ ਦੀਆਂ ਸਿਫਾਰਿਸ਼ ਕੀਤੀਆਂ ਕਿਸਮਾਂ, ਫਲਦਾਰ ਬੂਟਿਆਂ ਦੀਆਂ ਕਿਸਮਾਂ ਹੀ ਆਪਣੇ ਦੇ ਬਾਗ ਹੀ ਲਗਾਉਣ।
ਹੂੰ
ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸਦਾ ਬਹਾਰੀ ਫਲਦਾਰ ਬੂਟਿਆਂ ਦੇ ਵਿੱਚ, ਜਿਵੇਂ ਪਹਿਲਾਂ ਅੰਬ ਦੇ ਵਿੱਚ ਦੁਸਹਿਰੀ ਆਉਂਦਾ ਹੈ, ਲੰਗ ਲੰਗੜਾ ਆਉਂਦਾ, ਅਲਫੋਂਜ਼ੋ ਆਉਂਦਾ ਅਤੇ ਗੰਗਿਆਂ ਦੀਆਂ ਕੁਛ ਵਰਾਇਟੀਆਂ ਜਿਵੇਂ ਜੀ ਐਨ ਵਨ ਟੂ ਸੈਵਨ, ਗੰਗੀਆਂ ਸੰਦੂਰੀ, ਅਤੇ ਇਹ ਜਿਹੜੀਆਂ ਆਉਂਦੀਆਂ ਤੁਹਾਡੇ ਅੰਬ ਦੇ ਵਿੱਚ, ਠੀਕ ਹੈ ਜੀ।
ਜੀ।
ਜੀ ਜੀ।
ਦੂਸਰਾ ਜਿਵੇਂ ਆਉਂਦੀ ਆ ਲੀਚੀ ਦੇ ਵਿੱਚ ਆਉਂਦਾ ਤੁਹਾਡਾ, ਇਹਦੇ ਵਿੱਚ ਜਿਹੜੇ ਆਪਾਂ ਮੈਂ ਪਹਿਲਾਂ ਦੱਸਿਆ ਕਿ ਆਪਣਾ ਨੀਮ ਪਹਾੜੀ ਇਲਾਕੇ ਦੇ ਵਿੱਚ ਜਿਹੜੀ ਹੈ ਬਹੁਤ ਕਾਫੀ ਖਾਸਾ ਇਨਕਮ ਦੇ ਰਹੀ ਹੈ, ਅਤੇ ਇਹਦੇ ਵਿੱਚ ਦੇਹਰਾਦੂਨ, ਕਲਕੱਤੀਆ ਅਤੇ ਸੀਡਲੈਸ ਲੇਟ, ਇਹ ਜਿਹੜੀਆਂ ਜਿਹੜੀਆਂ ਕਿਸਮਾਂ ਦੀ ਸਿਫਾਰਿਸ਼ ਕੀਤੀ ਗਈ ਹੈ।
ਹੂੰ ਹੂੰ
ਅਤੇ ਅਮਰੂਦ ਦੇ ਵਿੱਚ ਪੰਜਾਬ ਐਪਲ, ਗੁਆਵਾ, ਪੰਜਾਬ ਕਿਰਨ, ਸਫੈਦਾ, ਪੰਜਾਬ ਸਫੇਦ, ਅਰਕਾ ਮੂਲਿਆ, ਇਲਾਹਾਬਾਦ ਸਫੇਦਾ, ਅਤੇ ਇਹ ਜਿਹੜੇ ਆ ਇਹ ਲਗਾਉਣ ਦੀ ਸਿਫਾਰਿਸ਼ ਕੀਤੀ ਗਈ ਹੈ।
ਜੀ ਜੀ।
ਅਤੇ ਬੇਰ ਦੇ ਵਿੱਚ ਜਿਵੇਂ ਉਮਰਾਨ ਹੈ, ਸਨੌਰ ਟੂ ਹੈ, ਵਿਲਾਇਤੀ ਹੈ, ਇਹ ਬੇਰ ਦੇ ਵਿੱਚ ਆਪਾਂ ਕਹਿ ਦੀ ਲਾ ਸਕਦੇ ਹਾਂ।
ਲਾ ਸਕਦੇ।
ਹਾਂਜੀ, ਇਸੇ ਤਰ੍ਹਾਂ ਨਾਲ ਜੀ ਮਿੱਠਾ ਸਿੰਘ ਜੀ, ਜਿਹਦੇ ਵਿੱਚ ਚੀਕੂ ਹੈ, ਚੀਕੂ ਦੇ ਵਿੱਚ ਕਾਲੀ ਪੱਤੀ, ਕ੍ਰਿਟ ਕ੍ਰਿਕਟ ਬਾਲ ਅਤੇ ਇਹ ਆਪਾਂ ਲਗਾਉਣ ਦੀ ਸਿਫਾਰਿਸ਼ ਕੀਤੀ ਗਈ ਹੈ।
ਹਾਂ।
ਅਤੇ ਕਿੰਨੂ ਦੇ ਵਿੱਚ ਜਿਹੜਾ ਕਿੰਨੂ ਆਪਾਂ ਨੂੰ ਪਤਾ ਹੈ ਕਿ ਜਿਹੜਾ ਸਿਟਰਸ ਨਿੰਬੂ ਜਾਤੀ ਦੇ ਫਲ ਹੈ, ਉਹਦੇ ਵਿੱਚ ਜਿਹੜਾ ਕਿੰਨੂ ਹੈ ਨਾ ਉਹ ਮੁੱਖ ਫਸਲ ਹੈ ਕਿੰਨੂ, ਜਿਹੜਾ ਪੰਜਾਬ ਦੇ ਵਿੱਚ ਆਪਾਂ ਕਾਫੀ ਮਤਲਬ ਆ ਰਿਹਾ ਏਰੀਆ ਨੰਬਰ ਵਨ 'ਤੇ ਏਰੀਆ ਇਹਦਾ ਹੈਗਾ।
ਹੂੰ
ਅਤੇ ਕਿੰਨੂ ਦੇ ਵਿੱਚ ਜਿਹੜਾ ਯੂਨੀਵਰਸਿਟੀ ਵੱਲੋਂ ਪੀ ਏ ਯੂ ਕਿੰਨੂ ਵਨ, ਇਹਦੇ ਵਿੱਚ ਜਿਹੜੀ ਬੀਜ ਦੀ ਜਿਹੜੀ ਮਾਤਰਾ ਆ ਜਿਹੜੇ ਆਮ ਕਿੰਨੂ ਨਾਲੋਂ ਘੱਟ ਹੁੰਦੀ ਹੈ, ਅਤੇ ਇਹ ਲਗਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਹੋਰ ਡੇਜ਼ੀ ਇਹ ਹੈ, ਡਬਲਿਊ ਮਰਕਟ ਹੈ। ਹੋਰ ਸੰਤਰਿਆਂ ਦੇ ਵਿੱਚ ਸਟਾਰ ਰੂਬੀ ਹੈ, ਡੰਕਨ ਫੋਸਟਰ, ਮਾਰਸ ਸ਼ੀਡ ਮਾਰਸ ਸੀਡਲੈਸ ਹੈ, ਇਹ ਜਿਹੜੀਆਂ ਵਰੈ ਜਿਹੜੀਆਂ ਲਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਅਤੇ ਲੈਮਨ ਦੇ ਵਿੱਚ ਤੁਹਾਡੇ ਯੂਰਿਕਾ ਲੈਮਨ, ਬਾਰਾਮਾਸੀ ਲੈਮਨ ਜਿਹੜੇ ਆ, ਇਹ ਆਪਾਂ ਲਗਾ ਸਕਦੇ ਹਾਂ।
ਲਾ ਸਕਦੇ, ਲਾ ਸਕਦੇ।
ਹਾਂਜੀ।
ਬੜੇ ਵਿਸਥਾਰ ਨਾਲ ਡਾਕਟਰ ਸਾਹਿਬ ਨੇ ਸਾਨੂੰ ਕਿਸਮਾਂ ਦੱਸਤੀਆਂ।
ਹੂੰ
ਬਿਲਕੁਲ, ਦੇਖੋ ਗੱਲ ਇਹ ਕਿਸਮਾਂ ਪਤਾ ਹੋਣਗੀਆਂ ਤੇ ਲਾਵਾਂਗੇ।
ਮੈਨੂੰ ਲੱਗਦਾ ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਮੈਨੂੰ ਲੱਗਦਾ ਯਾਦ ਨਹੀਂ ਰਹਿਣੀਆਂ ਸਾਨੂੰ।
ਕੋਈ ਗੱਲ ਨਹੀਂ,
ਨੇੜੇ ਦੇ ਮਾਹਰਾਂ ਨੂੰ ਜ਼ਰੂਰ ਸੰਪਰਕ ਮੈਨੂੰ
ਹੂੰ
ਉਹ ਤੇ ਕਰਨਾ ਹੀ ਪੈਣਾ, ਉਹ ਤੇ ਕਰਨਾ ਹੀ
ਲੱਗਦਾ ਕਰ ਲੈਣਾ ਚਾਹੀਦਾ ਨਾ, ਹਨਾ?
ਹਾਂਜੀ।
ਪੈਣਾ।
ਹਾਂਜੀ ਹਾਂਜੀ ਹਾਂਜੀ। ਅੱਛਾ ਡਾਕਟਰ ਸਾਹਿਬ, ਜਦੋਂ ਅਸੀਂ ਕਿਸੇ ਵੀ ਫਲਦਾਰ ਬੂਟੇ ਨੂੰ ਲਾਉਣ ਦੀ ਪਲੈਨਿੰਗ ਕਰਦੇ ਹਾਂ, ਮੰਨ ਲਓ ਇਹਨਾਂ ਪੰਜਾਂ ਜ਼ੋਨਾਂ ਦੇ ਵਿੱਚ ਮਿੱਟੀ ਹੈ ਜਿਹੜੀ ਖੇਤ ਤੋਂ ਖੇਤ ਕਈ ਵਾਰੀ ਵੇਰੀ ਕਰ ਜਾਂਦੀ ਹੈ, ਹਨਾ?
ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਆਹ ਖੇਤ ਦੇ ਵਿੱਚ ਥੱਲੇ ਰੋੜ ਆ ਗਏ, ਉਹ 'ਚ ਨਹੀਂ ਹੈਗੇ।
ਬਿਲਕੁਲ ਬਿਲਕੁਲ ਜੀ ਸਰ।
ਸੋ ਕਿਹੋ ਜਿਹੀ ਜ਼ਮੀਨ ਢੁਕਵੀਂ ਚਾਹੀਦੀ ਆ ਫਲਦਾਰ ਬੂਟਿਆਂ ਨੂੰ ਤਾਂ ਕਿ ਜਿਹੜੇ ਸਾਡੇ ਫਲਦਾਰ ਬੂਟੇ ਆ ਬਾਅਦ ਦੇ ਵਿੱਚ ਬਹੁਤ ਵਧੀਆ ਫਲ ਦੇਣ?
ਹਾਂਜੀ। ਚੌਹਾਨ ਸਰ, ਜਿਵੇਂ ਕਿ ਆਪਾਂ ਫਲਦਾਰ ਬੂਟੇ ਜਿਵੇਂ ਵੀ ਬਾਗ ਲਗਾਉਣਾ ਆ, ਉਹ ਤੋਂ ਪਹਿਲਾ ਸਟੈਪ ਹੈ ਮਿੱਟੀ ਪਰਖ ਕਰਾਉਣੀ। ਠੀਕ ਹੈ, ਠੀਕ ਹੈ ਜੀ।
ਹਾਂ, ਬਿਲਕੁਲ ਬਿਲਕੁਲ ਜੀ।
ਮਿੱਟੀ ਪਰਖ ਕਰਾਉਣਾ ਜਿਹੜਾ ਅਹਿਮ ਜਿਹੜਾ ਇਹ ਜਿਹੜਾ ਕਦਮ ਹੈ। ਅਤੇ ਮਿੱਟੀ ਜਿਹੜੀ ਤੁਸੀਂ ਮਿੱਟੀ ਬਾਰੇ ਪੁੱਛਿਆ, ਇਹ ਉਪਜਾਊ ਹੋਣੀ ਚਾਹੀਦੀ ਹੈ, ਭਾਰੀ ਅਤੇ ਚੰਗੇ ਭਲ ਵਾਲੀ, ਇਹਦੇ ਵਿੱਚ ਜ਼ਿਆਦਾ ਕੋਈ ਤੇਜ਼ਾਬੀ ਜਾਂ ਲੂਣਾਪਨ ਨਹੀਂ ਹੋਣਾ ਚਾਹੀਦਾ।
ਜੀ
ਠੀਕ ਹੈ ਜੀ। ਜਦੋਂ ਅਸੀਂ ਮਿੱਟੀ ਦਾ ਸੈਂਪਲਿੰਗ ਕਰਨੀ ਹੈ, ਸੈਂਪਲ ਲੈਣੇ ਆ, ਉਹਦੇ ਵਿੱਚ ਆਪਾਂ ਇਹ ਦੇਖਣਾ ਆ ਕਿ ਦੋ ਮੀਟਰ ਦੀ ਡੂੰਘਾਈ ਤੱਕ ਉਹਦੇ ਵਿੱਚ ਕੋਈ ਸਖਤ ਜਾਂ
ਜੀ।
ਪਥਰੀਲੀ ਨਾ ਹੋਵੇ।
ਪੱਥਰੀਲੀ ਤੈਅ ਨਹੀਂ ਹੋਣੀ ਚਾਹੀਦੀ,
ਹਾਂ, ਬਿਲਕੁਲ।
ਜੀ ਜੀ
ਅਤੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਤਿੰਨ ਮੀਟਰ ਤੋਂ ਥੱਲੇ ਹੋਣਾ ਚਾਹੀਦਾ ਅਤੇ ਉਹਦੇ ਵਿੱਚ ਕੋਈ ਉਤਰਾਅ ਚੜ੍ਹਾਅ ਨਹੀਂ ਹੋਣਾ ਚਾਹੀਦਾ।
ਜੀ ਜੀ।
ਅਤੇ ਇਸ ਤੋਂ ਬਾਅਦ ਇਹ ਜਿਹੜੀ ਅਤੇ ਉਹਦੇ ਵਿੱਚ ਜਿਹੜੀ ਚੰਗੀ ਨਿਕਾਸ ਹੋਣਾ ਚਾਹੀਦਾ ਕਿ ਤਾਂ ਜੋ ਜਦੋਂ ਆਪਾਂ ਫਲਦਾਰ ਇਹ ਬੂਟੇ ਲਾਉਂਦੇ ਹਾਂ ਛੋਟੇ ਅਤੇ ਇਹਨਾਂ ਦਾ ਜਿਹੜਾ ਪਾਣੀ ਜਿਵੇਂ ਬਰਸਾਤਾਂ ਦੇ ਵਿੱਚ ਜ਼ਿਆਦਾ ਬਰਸਾਤ, ਜਿਵੇਂ ਹੁਣ ਹੜ੍ਹ ਆਏ ਸੀ ਜਾਂ ਕਿੱਦਾਂ, ਇਹਦੇ ਵਿੱਚ ਜਿਹੜਾ ਉਹ ਪਾਣੀ ਜਿਹੜਾ ਆ ਉਹ ਨਿਕਲ ਸਕੇ।
ਜੀ ਜੀ। ਹੂੰ।
ਹਾਂ
ਅਤੇ ਇਹ ਜਿਹੜੀਆਂ ਗੱਲਾਂ, ਇਹ ਥੋੜ੍ਹਾ ਜਿਹਾ ਖਾਸ ਧਿਆਨ ਇਹਨਾਂ ਵਿੱਚ ਰੱਖਣਾ ਵੀ ਇੱਦਾਂ ਦੀ ਉਹ ਹੋਣੀ ਚਾਹੀਦੀ ਹੈ ਜੀ।
ਉਹ ਕਈ ਵਾਰੀ ਨਾ ਦੇਸੀ ਢੰਗ ਨਾਲ ਆਪਾਂ ਸੋਚ ਲੈਂਦੇ ਨਾ, ਫਲਾਨੇ ਨੇ ਬਾਗ ਲਾਇਆ ਉਹ ਚੱਲ ਗਿਆ ਵਧੀਆ, ਯਾਰ ਆਪਾਂ ਵੀ ਲਾ ਲਈਏ।
ਜੀ ਬਿਲਕੁਲ। ਨਹੀਂ ਨਹੀਂ ਨਹੀਂ, ਦੇਖੋ ਗੱਲਾਂ ਦੇ ਹੁੰਦਾ ਹੁੰਦਾ ਤੇ ਜੇ ਚੈੱਕ ਕਰਾ ਲਾਂਗੇ, ਟੈਸਟ ਕਰਾ ਲਾਂਗੇ
ਪਿੰਡ ਦੇ ਵਿੱਚ ਵੀ ਜ਼ਮੀਨ ਦਾ ਫਰਕ ਹੁੰਦਾ। ਬਹੁਤ ਵਧੀਆ ਗੱਲ ਆ।
ਹਾਂਜੀ
ਤੇ ਸਾਰਿਆਂ ਦਾ ਪਤਾ ਲੱਗ ਜੂ ਇਹਦੇ ਚ ਕੀ ਘਾਟ ਆ ਤੇ ਕੀ ਨਹੀਂ। ਉਹ ਦੇਖਣਾ ਤੇ ਇਹ ਆ ਵੀ ਪਥਰੀਲੀ ਨਾ ਹੋਵੇ, ਕਿਉਂਕਿ ਲੰਮੇ ਸਮੇਂ ਦੀ ਫਸਲ ਆ ਨਾ ਸਾਡੀ ਇਹ।
ਨਾ ਹੋਵੇ। ਫਸਲ ਹੈ ਜੀ, ਫਸਲ ਹੈ।
ਹਾਂਜੀ
ਅੱਛਾ ਡਾਕਟਰ ਸਾਹਿਬ, ਬਾਗਾਂ ਦਾ ਆਧਾਰ ਆ ਜਿਹੜਾ ਉਹ ਹੈ ਬੂਟੇ, ਹੈ ਨਾ?
ਹਾਂ
ਚੰਗੀ ਨਸਲ ਦੇ ਬੂਟੇ ਚੰਗੀ ਜਗ੍ਹਾ ਤੋਂ ਲੈਣੇ। ਇਹ ਦੱਸੋ ਵੀ ਅਸੀਂ ਬਾਗ ਲਾਣਾ ਮੰਨ ਲਓ, ਬੂਟੇ ਕਿੱਥੋਂ ਲਈਏ ਤੇ ਕਿਹੜੀਆਂ-ਕਿਹੜੀਆਂ ਉਹ ਗੱਲਾਂ ਨੇ ਜਿਹੜੀਆਂ ਧਿਆਨ 'ਚ ਰੱਖੀਏ ਤਾਂ ਕਿ ਗਾਂਹ ਸਾਨੂੰ ਇਹ ਲੰਮੇ ਸਮੇਂ ਤੱਕ ਬਾਗ ਜਿਹੜਾ ਸਾਡਾ ਚੱਲ ਸਕੇ?
ਜੀ।
ਹਾਂਜੀ। ਦੇਖੋ, ਅਸੀਂ ਇਹੋ ਸਿਫਾਰਿਸ਼ ਕਰਦੇ ਹਾਂ ਵੀ ਜਿਹੜੇ ਬਾਗ ਲਗਾਉਣ ਵਾਸਤੇ ਜਿਹੜੇ ਆਪਾਂ ਫਲਦਾਰ ਬੂਟਿਆਂ ਦੀਆਂ ਜਿਹੜੀਆਂ ਕਿਸਮਾਂ ਆ, ਹਾਂਜੀ, ਉਹ ਹਮੇਸ਼ਾ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਪ੍ਰਮਾਣਿਤ ਨਰਸਰੀਆਂ ਜਾਂ ਬਾਗਬਾਨੀ ਵਿਭਾਗ ਦੀਆਂ ਪ੍ਰਮਾਣਿਤ ਨਰਸਰੀਆਂ ਤੋਂ ਹੀ ਖਰੀਦੇ ਜਾਣ।
ਜੀ।
ਕਿਸੇ ਰੇਹੜੀ ਵਾਲੇ ਤੋਂ ਜਾਂ ਕੋਈ ਪ੍ਰਾਈਵੇਟ ਨਰਸਰੀ ਜਿਹੜੀ ਜਿਨ੍ਹਾਂ ਦਾ ਕੋਈ ਉਹ ਨਹੀਂ ਹੈਗਾ, ਸੋਰਸ ਨਹੀਂ ਹੈਗਾ, ਉਹ ਤੋਂ ਨਹੀਂ ਲੈਣੇ ਚਾਹੀਦੇ।
ਅਤਾ ਪਤਾ ਹੀ ਨਹੀਂ ਹੁੰਦਾ।
ਇਹ ਇਸ ਲਈ ਜਦੋਂ ਆਪਾਂ ਬੂਟਾ ਖਰੀਦਣਾ, ਉਹਦੇ ਵਿੱਚ ਇਹ ਦੇਖਣਾ ਹੈ ਕਿ ਜਿਵੇਂ ਮੰਨ ਲਓ ਕਿ ਅਸੀਂ ਲੀਚੀ ਦਾ ਬੂਟਾ ਲੈ ਕੇ ਬਾਗ ਲਗਾਉਣਾ ਹੈ, ਅਤੇ ਉਹਦੇ ਵਿੱਚ ਇਹ ਦੇਖਣਾ ਕਿ ਜਿਹੜਾ ਕਿਸਾਨ ਜਿਹੜੇ ਕਿਸਾਨ ਲੀਚੀ ਦਾ ਬਾਗ ਲਗਾਉਣ ਲਈ ਲੀਚੀ ਦਾ ਬੂਟਾ ਉਹਨਾਂ ਨੇ ਸਿਲੈਕਟ ਕਰਨਾ, ਉਹਦੇ ਵਿੱਚ ਜਿਹੜੀ ਉਹ ਵਰਾਇਟੀ ਆ ਉਹ ਕਿਹੜੀ ਹੈ,
ਹੂੰ
ਹੂੰ
ਉਹਦੇ ਪ੍ਰੋਪਰ ਲੇਬਲ ਲੱਗਾ ਹੋਵੇ, ਹੈ ਨਾ। ਹਾਂਜੀ। ਅਤੇ ਜਿਵੇਂ ਹੁਣ ਅੰਬ ਦੇ ਬੂਟੇ ਦੇ ਵਿੱਚ ਆਪਾਂ ਪਿਉਂਦ ਕਰਦੇ ਹਾਂ ਜੀ, ਅਤੇ ਪਿਉਂਦੀ ਬੂਟਿਆਂ ਦੇ ਵਿੱਚ ਜਿਹੜਾ ਉਹਦਾ ਪਿਉਂਦ ਦਾ ਜਿਹੜਾ ਜੋੜ ਹੈ ਉਹ ਬੜਾ ਪੱਧਰਾ ਹੋਵੇ, ਬਹੁਤਾ ਉੱਚਾ ਨਾ ਹੋਵੇ, ਅਤੇ ਇਹ ਬੂਟੇ ਬੜੇ ਨਰੋਏ ਹੋਣੇ ਚਾਹੀਦੇ ਹੈ, ਸਿਹਤਮੰਦ ਹੋਣੇ ਚਾਹੀਦੇ ਹੈ ਅਤੇ ਕੀੜੇ ਮਕੌੜੇ ਅਤੇ ਬਿਮਾਰੀਆਂ ਤੋਂ ਰਹਿਤ ਹੋਣੇ ਚਾਹੀਦੇ ਆ ਜੀ। ਅਤੇ ਇਹ ਇਹ ਵੇਖਣਾ ਕਿ ਇਹਨਾਂ ਦੇ ਵਿੱਚ ਜਿਹੜਾ ਉਹ ਜਿਹੜੀ ਆਪਾਂ ਜਿਹੜੇ ਹੁਣ ਜਿਹੜੇ ਬੂਟੇ ਲੱਗ ਰਿਹਾ, ਇਹ ਸਦਾ ਬਹਾਰੀ ਫਲਦਾਰ ਬੂਟਿਆਂ ਦਾ ਮੈਂ ਪਹਿਲਾਂ ਦੱਸ ਚੁੱਕੀ ਹਾਂ ਕਿ ਸਮਾਂ ਜਿਹੜਾ ਬਹੁਤ ਜੀ ਢੁਕਵਾਂ ਆ।
ਬਿਲਕੁਲ ਜੀ। ਹੂੰ
ਇਹਦੇ ਫਲ ਇਹਦੇ ਵਿੱਚ ਜਦੋਂ ਬੂਟੇ ਆਪਾਂ ਲੈਣੇ ਆ ਅਤੇ ਇਹਦੀ ਜਿਹੜੀ, ਕਿਉਂਕਿ ਜਿਹੜੇ ਦੋ ਤਰ੍ਹਾਂ ਦੇ ਫਲਦਾਰ ਬੂਟੇ ਹੁੰਦੇ, ਇੱਕ ਸਦਾ ਬਹਾਰੀ ਫਲਦਾਰ ਬੂਟੇ, ਇੱਕ ਹੁੰਦੇ ਜੀ ਪੱਤਝੜੀ ਵਾਲੇ ਫਲਦਾਰ ਬੂਟੇ।
ਜੀ ਜੀ।
ਸਦਾ ਬਹਾਰੀ ਫਲਦਾਰ ਬੂਟੇ ਜਿਹੜੇ ਆ ਹੁਣ ਜਿਹੜਾ ਸਤੰਬਰ ਅਕਤੂਬਰ ਦਾ ਟਾਈਮ ਚੱਲ ਰਿਹਾ, ਅਤੇ ਪੱਤਝੜੀ ਫਲਦਾਰ ਬੂਟੇ ਆਪਾਂ ਜਨਵਰੀ ਦੇ ਵਿੱਚ ਲਾਉਣੇ ਸ਼ੁਰੂ ਕਰਨੇ ਆ, ਉਹਦਾ ਫਟਾਰਾ ਆਉਣ ਤੋਂ ਪਹਿਲਾਂ ਕੰਪਲੀਟ ਕਰ ਲੈਣੇ।
ਜੀ।
ਅਤੇ ਉਹ ਪੱਤਝੜੀ ਜਿਹੜੇ ਫਲਦਾਰ ਬੂਟੇ ਆ ਉਹ ਤਾਂ ਆਪਾਂ ਜੜ੍ਹਾਂ ਵਾਲੇ ਹੀ ਲੈਂਦੇ ਹਾਂ ਕਿ ਉਹਦੇ ਵਿੱਚ ਕੋਈ ਗਾਚੀ ਨਹੀਂ ਹੁੰਦੀ ਨਾਲ। ਪਰ ਜਿਹੜੇ ਅੱਜ ਕੱਲ੍ਹ ਬੂਟੇ ਲਾਉਣੇ ਆ ਸਦਾ ਬਹਾਰੀ ਫਲਦਾਰ ਬੂਟੇ, ਇਹਦੇ ਪ੍ਰੋ ਜਿਹੜੀ ਪੂਰੀ ਜਿਹੜੀ ਇਹਦੀ ਗਾਚੀ ਹੋਣੀ ਚਾਹੀਦੀ ਹੈ, ਪੂਰੀਆਂ ਭਰਵੀਆਂ ਜੜ੍ਹਾਂ ਵਾਲੇ ਹੋਣੇ ਚਾਹੀਦੇ ਆ ਅਤੇ ਕੋਈ ਵੀ ਗਾਚੀ ਜਿਹੜੀ ਟੁੱਟੀ ਨਾ ਹੋਵੇ। ਜਾਂ ਫਿਰ ਇਹ ਪ੍ਰੈਫ ਇਹ ਕਰੋ ਕਿ ਤੁਸੀਂ ਜਿਹੜੇ ਜਿਹੜੇ ਬੂਟੇ ਆ ਉਹ ਪੋਲੀਥੀਨ ਦੇ ਲਿਫਾਫਿਆਂ ਦੇ ਵਿੱਚ ਲ ਲੱਗੇ ਹੋਣ ਅਤੇ ਜਾਂ ਕਿ ਇੱਕ ਤੋਂ ਦੂਜੀ ਜਗ੍ਹਾ 'ਤੇ ਇਹ
ਟਰੈਵਲ ਜੇ
ਆਸਾਨੀ ਨਾਲ ਤੁਰੇ
ਸੌਖੇ ਪਾ ਕੇ
ਕਰਨਾ ਤੇ।
ਜਾਣ।
ਪਹੁੰਚ ਸਕਣ। ਹਾਂਜੀ।
ਮਿੱਠਾ ਸਿੰਘ ਜੀ, ਇੱਕ ਇੰਟਰਸਟਿੰਗ ਗੱਲ ਦੱਸਦਾ।
ਹਾਂਜੀ।
ਮੇਲੇ ਦੇ ਵਿੱਚ ਨਾ ਇੱਕ ਮੋਢੇ ਤੇ ਰੱਖੀ ਆਵੇ ਸੋਟੀਆਂ ਜਿਹੀਆਂ ਅੱਡੜੀਆਂ।
ਅੱਛਾ।
ਉਹ ਮੈਂ ਕਿਹਾ ਇਹ ਕੀ ਲਈ ਜਾਂਦਾ?
ਹਾਂ।
ਕਹਿੰਦਾ ਬੂਟੇ ਆ ਇਹ ਨਾਖਾਂ ਦੇ। ਕਹਿੰਦਾ ਮੈਂ ਕਿਹਾ ਕਲਮਾ ਕਲਮਾ ਕੀ ਬੂਟੇ ਹੀ ਮਿਲਦੇ ਆ ਜੀ ਉਹ ਉਹਨਾਂ ਨੂੰ, ਜਿਵੇਂ ਇਹਨਾਂ ਨੇ ਦੱਸਿਆ ਮਿੱਟੀ ਨਹੀਂ ਹੁੰਦੀ।
ਕਲਮਾ। ਅੱਛਾ। ਹਾਂ ਹਾਂ, ਸਮਝ ਗਿਆ।
ਬਾਅਦ ਚ ਮੈਨੂੰ ਪਤਾ, ਮੈਂ ਕਿਹਾ, ਕਹਿੰਦਾ ਇਹ, ਮੈਂ ਕਿਹਾ ਕਿੰਨੇ ਕੁ ਏਰੀਏ ਦੇ ਨੇ ਇਹ? ਕਹਿੰਦਾ ਪੂਰੇ ਏਕੜ ਦੇ ਆ।
ਅੱਛਾ।
ਮੋਢੇ ਤੇ ਰੱਖੀ ਜਾਵੇ ਇੰਨੀ ਕੁ ਭਰੀ ਜੀ, ਇੰਨੀ ਕੁ ਭਰੀ ਜੀ।
ਜੀ।
ਸੋ ਦੇਖੋ ਇਹ ਹਰ ਬੂਟੇ ਦੀ ਦੇਖੋ ਅੱਜ ਆਪਣੀ ਆਪਣੀ ਹੈਗੀ ਆ ਉਹਦੀ ਗੁਣਵੱਤਾ, ਯੋਗਤਾ ਆ।
ਯੋਗਤਾ ਹੁੰਦੀ ਹੈ ਜੀ। ਜੀ ਜੀ।
ਕੋਈ ਗਾਚੀ ਵਾਲਾ ਚਾਹੀਦਾ ਸਾਨੂੰ ਤਾਂ ਕੋਈ ਬਿਨਾਂ ਗਾਚੀ ਤੋਂ ਵੀ ਅਸੀਂ ਲਿਜਾ ਕੇ ਖੇਤ ਦੇ ਵਿੱਚ ਲਾ ਸਕਦੇ ਹਾਂ। ਅੱਛਾ ਡਾਕਟਰ ਸਾਹਿਬ, ਜਦੋਂ ਫਿਰ ਅਸੀਂ ਬੂਟੇ ਲਗਾਉਣ ਵੇਲੇ ਜਦ ਲਗਾਉਣੇ ਆ ਨਾ ਖੇਤ ਦੇ ਵਿੱਚ, ਕਿੱਦਾਂ ਫਿਰ ਲਗਾਉਣੇ ਨੇ, ਕਿੰਨੀ ਦੂਰ ਫਾਸਲਾ ਰੱਖਣਾ ਤੇ ਟੋਆ ਕਿੰਨਾ ਕੁ ਡੂੰਘਾ ਤੇ ਕਿੰਨਾ ਕੁ ਚੌੜਾ ਪੱਟਣਾ, ਥੋੜ੍ਹਾ ਜਿਹਾ ਇਹਦੀ ਸੰਬੰਧੀ ਵੀ ਸਾਨੂੰ ਜਾਣਕਾਰੀ ਜ਼ਰੂਰ ਦਿਓ।
ਹਾਂਜੀ। ਹਾਂਜੀ, ਦੇਖੋ ਜਦੋਂ ਜਿਹੜਾ ਮੰਨ ਲਓ ਕਿ ਹੁਣ ਜਿਹੜਾ ਟਾਈਮ ਚੱਲ ਰਿਹਾ ਸਦਾ ਬਹਾਰੀ ਫਲਦਾਰ ਬੂਟਿਆਂ, ਇਹਦੇ ਜਿਹੜੇ ਟੋਏ ਆ ਪੁੱਟਣ ਦਾ ਕੰਮ ਹੈ ਉਹ ਤੁਸੀਂ ਜੂਨ ਦੇ ਵਿੱਚ ਕੰਪਲੀਟ ਕਰ ਲਓ।
ਜੀ
ਹਾਂਜੀ। ਉਹਦੇ ਇਹਦੇ ਉਹਦਾ ਇਹ ਹੈ ਕਿ ਜਦੋਂ ਆਪਾਂ ਟੋਏ ਨੂੰ ਪੁੱਟਣਾ ਅਤੇ ਉਹਦੀ ਜਿਹੜੀ ਮਿੱਟੀ ਆ ਉਹ ਬਾਹਰ ਨਿਕਲ ਜਾਂਦੀ ਹੈ ਅਤੇ ਉਹ ਥੋੜ੍ਹੀ ਜਿਹੀ ਧੁੱਪ ਵਿੱਚ ਸੁੱਕ ਜਾਂਦੀ ਹੈ, ਤਾਂ ਜੋ ਜਿਹੜੇ ਬਿਮਾਰੀਆਂ ਦੇ ਜਿਹੜੇ ਜਰਮ ਹੈ ਉਹ ਮਰ ਜਾਂਦੇ ਆ।
ਜੀ
ਠੀਕ ਹੈ ਜੀ। ਅਤੇ ਜਿਹੜਾ ਟੋਇਆ ਪੁੱਟਣਾ ਉਹ ਇੱਕ ਮੀਟਰ ਡੂੰਘਾ ਅਤੇ ਇੱਕ ਮੀਟਰ ਗੋਲ ਆਕਾਰ ਵਾਲਾ ਜੀ ਪੁੱਟਣਾ।
ਅਤੇ ਜਿਹੜੀ ਜਦੋਂ ਆਪਾਂ ਟੋਇਆ ਪੁੱਟਦੇ ਹਾਂ, ਇਹਦੀ ਜਿਹੜੀ ਉੱਪਰਲੀ ਤੀਹ ਸੈਂਟੀਮੀਟਰ ਵਾਲੀ ਮਿੱਟੀ ਹੈ, ਤਾਂ ਅਸੀਂ ਜਿਵੇਂ ਆਪਾਂ ਨੂੰ ਪਤਾ ਹੈ ਕਿ ਜਿਹੜੀ ਉੱਪਰਲੀ ਮਿੱਟੀ ਆ ਉਹ ਬਹੁਤ ਉਪਜਾਊ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਜਿਹੜਾ ਜੈਵਿਕ ਮਾਦਾ ਆ ਉਹ ਬਹੁਤ ਜ਼ਿਆਦਾ ਹੁੰਦਾ ਹੈ।
ਜੀ ਜੀ।
ਜੀ ਜੀ
ਉਹਨੂੰ ਅਸੀਂ ਵੱਖਰੀ ਰੱਖ ਲੈਣੀ ਹੈ, ਕਿਉਂਕਿ ਉਹ ਮਿੱਟੀ ਅਸੀਂ ਬਾਅਦ 'ਚ ਵਿੱਚ ਟੋਆ ਭਰਨ ਵਾਸਤੇ ਵਰਤਣੀ ਹੈ।
ਅੱਛਾ ਜੀ।
ਅਤੇ ਇਹ ਹੀ ਟੋਇਆ ਜਦੋਂ ਨਿਕਲ ਗਿਆ ਅਤੇ ਉਸ ਤੋਂ ਬਾਅਦ ਇਹਨੂੰ ਜਦੋਂ ਧੁੱਪ ਧਾਪ ਲੱਗ ਗਈ, ਅਤੇ ਹੁਣ ਜਦੋਂ ਅਸੀਂ ਬੂਟੇ ਲਗਾਉਣੇ ਆ, ਫਲਦਾਰ ਬੂਟੇ, ਅਤੇ ਉਸ ਤੋਂ ਪਹਿਲਾਂ ਜਿਹੜਾ ਟੋਇਆ ਭਰਨਾ ਆ, ਉਹਦੇ ਵਿੱਚ ਅਸੀਂ ਜਿਹੜੀ ਉਹ ਤੀਹ ਸੈਂਟੀਮੀਟਰ ਵਾਲੀ ਉੱਪਰਲੀ ਉਪਜਾਊ ਮਿੱਟੀ ਅਤੇ ਪਲੱਸ ਜਿਹੜਾ ਆਪਣਾ ਉਹ ਗਲੀ ਸੜੀ ਰੂੜੀ ਦੀ ਖਾਦ ਬਰਾਬਰ ਮਾਤਰਾ ਦੇ ਵਿੱਚ ਪਾ ਕੇ ਅਤੇ ਟੋਏ ਨੂੰ ਭਰ ਦੇਣਾ।
ਡਾਕਟਰ ਸਾਹਿਬ, ਗੱਲਬਾਤ ਜਾਰੀ ਰੱਖਦੇ ਹਾਂ ਆਪਾਂ। ਫੋਨ ਆ ਗਿਆ ਇੱਕ ਸੱਜਣਾ ਦਾ, ਸੁਣ ਲਈਏ ਜੀ।
ਜੀ ਜੀ, ਲਓ ਜੀ।
ਹਾਂਜੀ
ਹੈਲੋ ਹੈਲੋ
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੂਰਦਰਸ਼ਨ ਵਾਲਿਆਂ ਨੂੰ ਬਹੁਤ ਸਤਿ ਸ਼੍ਰੀ ਅਕਾਲ, ਸਾਰੀ ਟੀਮ ਨੂੰ ਜੀ। ਅਤੇ ਅੱਜ ਦਾ ਬਹੁਤ ਵਧੀਆ ਵਿਸ਼ਾ, ਬਹੁਤ ਵਧੀਆ ਵਿਸ਼ਾ ਚੁਣਿਆ ਜੀ, thank ਯੂ ਤੁਹਾਡਾ।
ਜੀ
ਇਸ ਵੇਲੇ ਇਸ ਦੀ ਬਹੁਤ ਲੋੜ ਹੈ ਤੇ ਇਸ ਤੇ ਦੱਸਿਆ ਜਾਵੇ ਕਿ ਜ਼ਮੀਨ ਦੀ ਤਿਆਰੀ ਕਰਨ ਵਾਸਤੇ ਕਿਹੜੀ ਕਿਹੜੀਆਂ ਜਿਹੜੀਆਂ ਨੇ ਚੀਜ਼ਾਂ ਲੋੜੀਂਦੀਆਂ ਨੇ ਤੇ ਉਹਨਾਂ ਦਾ ਕੀ ਧਿਆਨ ਰੱਖਣਾ ਚਾਹੀਦਾ, ਤੇ ਉਹ ਤਾਂ ਕਿ ਜਿਹੜਾ ਫਾਰਮਰ ਹੈ ਇਸ ਨੂੰ ਅਪਣਾ ਕੇ ਚੰਗੀ ਬਾਗਬਾਨੀ ਵੱਲ ਆਵੇ ਤੇ ਜਿਹੜਾ ਤੁਹਾਡਾ ਵਿਸ਼ਾ ਅੱਜ ਦਾ ਉਹਦੇ ਮੁਤਾਬਕ ਚੱਲ ਸਕੇ। ਧੰਨਵਾਦ।
ਜੀ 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 ਡਾਕਟਰ ਸਾਹਿਬ।
ਹਾਂਜੀ, ਜਿਵੇਂ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਜਿਹੜੀ ਜ਼ਮੀਨ ਆ ਉਹ ਭਾਰੀ, ਉਪਜਾਊ ਅਤੇ ਚੰਗ ਨੰਗੇ ਨਿਕਾਸ ਵਾਲੀ ਹੋਣੀ ਚਾਹੀਦੀ ਹੈ ਅਤੇ ਉਹਦੇ ਦੋ ਮੀਟਰ ਤੱਕ ਕੋਈ ਪਥਰੀਲੀ ਤਹਿ ਅਤੇ ਤਿੰਨ ਤੱਕ ਕੋਈ ਜਿਹੜਾ ਪਾਣੀ ਦਾ ਲੈਵਲ ਥੱਲੇ ਹੋਣਾ ਚਾਹੀਦਾ। ਅਤੇ ਇਹਦੇ ਵਿੱਚ ਜਿਵੇਂ ਅਸੀਂ ਜਿਹੜੀ ਜ਼ਮੀਨ ਦੀ ਜਦੋਂ ਬਾਗ ਲਗਾਉਣ ਤੋਂ ਪਹਿਲਾਂ ਉਹਦੀ ਪੂਰੀ ਤਰ੍ਹਾਂ ਨਾਲ ਕਰਾਹੇ ਨਾਲ ਲੈਵਲ ਕਰਾ ਦਿਉ, ਤਾਂ ਕਿ ਜਿਹੜੀ ਜਿਹੜੀ ਜਗ੍ਹਾ ਆ ਉਹ ਉੱਚੀ ਨੀਵੀਂ ਨਾ ਰਹੇ, ਕਿਉਂਕਿ ਜਦੋਂ ਫਿਰ ਬਾਅਦ 'ਚ ਜਦੋਂ ਪੂਰੀ ਤਰ੍ਹਾਂ ਜਦੋਂ ਲੈਵਲਿੰਗ ਨਹੀਂ ਹੁੰਦੀ ਅਤੇ ਫਿਰ ਬਾਅਦ ਵਿੱਚ ਜਦੋਂ ਅਸੀਂ ਪਾਣੀ ਲਗਾਉਂਦੇ ਹਾਂ, ਉਹ ਕਈ ਵਾਰ ਪਾਣੀ ਉੱਚਾ ਨੀਵਾਂ ਖੜ੍ਹਾ ਰਹਿੰਦਾ, ਜਿਵੇਂ ਨੀਵੇਂ ਜਗ੍ਹਾ 'ਤੇ ਜ਼ਿਆਦਾ ਖੜੋ ਗਿਆ, ਉੱਪਰ ਨਹੀਂ ਚੜ੍ਹਿਆ ਅਤੇ ਪ੍ਰੋ ਪੂਰੀ ਤਰ੍ਹਾਂ ਨਾਲ ਪਾਣੀ ਲੱਗਦਾ।
ਜੀ। ਹਾਂ ਹਾਂ ਜੀ। ਡਾਕਟਰ ਸਾਹਿਬ, ਦੇਖੋ ਗੱਲ ਇਹ ਆ, ਸਭ ਤੋਂ ਜ਼ਰੂਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਉਹ ਇਹ ਹੈ ਵੀ ਜਦੋਂ ਵੀ ਅਸੀਂ ਇਦਾਂ ਦਾ ਕੋਈ ਕੰਮ ਕਰਨਾ, ਕਿਸੇ ਨਾ ਕਿਸੇ ਨੇੜੇ ਤੇੜੇ ਤੁਸੀਂ ਦਫ਼ਤਰ 'ਚ ਜਾਓ, ਚਾਹੇ ਉਹ
ਅਤੇ
ਬਾਗਬਾਨੀ ਵਿਭਾਗ ਦੇ ਵਿੱਚ।
ਹਾਂਜੀ,
ਖੇਤੀਬਾੜੀ ਵਿਭਾਗ ਦਾ, ਚਾਹੇ
ਹਾਂਜੀ ਹਾਂਜੀ,
ਬਿਲਕੁਲ ਜੀ, ਬਿਲਕੁਲ।
ਖੇਤੀਬਾੜੀ ਯੂਨੀਵਰਸਿਟੀ ਦਾ, ਚਾਹੇ ਬਾਗਬਾਨੀ ਵਿਭਾਗ ਦਾ, ਜੇ ਤਫਸੀਲ ਨਾਲ ਜਾਣਕਾਰੀ ਲੈਣੀ ਹੈ ਤੇ ਆਪਾਂ ਉੱਥੇ ਜਾ ਕੇ ਮਾਹਰ ਮਾਹਰ ਤੁਹਾਡੇ ਨਾਲ ਤੁਰ ਪੈਂਦੇ ਆ,
ਬਿਲਕੁਲ ਜੀ, ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ
ਹੈ ਨਾ, ਤੇ ਆਪਾਂ
ਹਾਂਜੀ
ਬਿਲਕੁਲ, ਹਾਂਜੀ,
ਉੱਥੋਂ ਲੈ ਸਕਦੇ ਹਾਂ।
ਹਾਂਜੀ ਹਾਂਜੀ
ਲੈ ਸਕਦੇ ਹਾਂ ਜੀ।
ਤੇ ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ ਵੀ ਜਿਵੇਂ ਨਵੇਂ ਬਾਲ ਦਾ ਆਪਾਂ ਧਿਆਨ ਰੱਖਦੇ ਹਾਂ ਤੇ ਬੂਟੇ ਵੀ ਸਾਡੇ ਬਾਲ ਹੀ ਹੁੰਦੇ ਆ,
ਹਾਂਜੀ ਹਾਂ
ਜੀ ਬਿਲਕੁਲ ਜੀ, ਬਿਲਕੁਲ।
ਹੈ ਨਾ, ਤੇ ਇਹਨਾਂ ਨੂੰ ਤੱਤੀ ਠੰਡੀ ਹਵਾ ਤੋਂ ਬਚਾਉਣ ਲਈ ਜਾਂ ਵੀ ਇਹ ਸਿੱਧੇ ਵਧਣ, ਇਹਦੇ ਲਈ ਸਾਨੂੰ ਕਿਹੜੇ ਕਿਹੜੇ ਕੰਮ ਕਰਨੇ ਚਾਹੀਦੇ?
ਹਾਂਜੀ। ਮੀਠਾ ਸਿੰਘ ਜੀ, ਜਦੋਂ ਆਪਾਂ ਇਹ ਜਿਹੜਾ ਆਪਾਂ ਬਾਗ ਜਦੋਂ ਲਗਾਉਂਦੇ ਹਾਂ, ਹੈ ਨਾ, ਉਹਦੇ ਨਾਲ ਹੀ ਸਾਨੂੰ ਇਹ ਧਿਆਨ 'ਚ ਰੱਖਣਾ ਪੈ ਪੈਂਦਾ ਹੈ ਵੀ ਜਿਹੜੀ ਇਹਦੀ ਆਲੇ ਦੁਆਲੇ ਦੀ ਜਿਹੜੀ ਆਪਾਂ ਜਿਹਨੂੰ ਆਪਾਂ ਬਾਉਂਡਰੀ ਕਹਿ ਦਿੰਦੇ ਹਾਂ, ਹੈ ਨਾ, ਦੁਆਲਾ, ਉਹਦੇ ਵਿੱਚ ਅਸੀਂ ਹਵਾ ਰੋਕੂ ਵਾੜ ਜਿਹੜੀਆਂ ਉਹ ਜ਼ਰੂਰ ਲਗਾਉਣੀ ਆ।
ਜੀ।
ਹਵਾ ਰੋਕੂ ਵਾੜ ਦੇ ਵਿੱਚ ਜਿਵੇਂ ਦੇਸੀ ਅੰਬ ਹੋ ਗਿਆ, ਜਾਮਨ ਹੋ ਗਈ, ਸ਼ਹਿਤੂਤ ਹੋ ਗਈ, ਹੈ ਨਾ। ਇਹਦੇ ਵਿੱਚ ਇਹ ਹੈ ਕਿ ਉਹ ਜਿਹੜੇ ਫਲਦਾਰ ਬੂਟੇ ਲਗਾਓ ਜਿਨ੍ਹਾਂ ਤੋਂ ਅਸੀਂ ਉਹ ਥੋੜ੍ਹਾ ਉਹਨਾਂ ਤੋਂ ਸਾਨੂੰ ਇਨਕਮ ਵੀ ਆ ਜਾਵੇ। ਜਿਵੇਂ ਜਾਮਣ ਲਗਾਈ ਹੋਵੇ ਵਧੀਆ ਨਸਲ ਦੀ, ਹੈ ਨਾ, ਉਹਦੇ ਵਿੱਚ ਸਾਨੂੰ ਮਿਲ ਜੇਗੀ।
ਜੀ
ਅਤੇ ਇਵੇਂ ਇਵੇਂ ਜਿਵੇਂ ਤੁਹਾਨੂੰ ਸ਼ਹਿਤੂਤ ਲਗਾਏ ਆ ਜਾਂ ਕੋਈ ਹੋਰ, ਹੈ ਨਾ ਜੀ, ਫਲ ਲਗਾਇਆ, ਉਹਦੇ ਵਿੱਚੋਂ ਅਸੀਂ ਉਹ ਕਰ ਸਕ ਲੈ ਸਕਦੇ ਹਾਂ।
ਜੀ ਲੈ ਸਕਦੇ।
ਕਿਉਂਕਿ ਜਿਹੜੇ ਇਹ ਦਰੱਖਤ ਹੁੰਦੇ ਆ, ਇਹ ਜਦੋਂ ਆਪਾਂ ਸਰਗਰਮੀਆਂ ਦੇ ਵਿੱਚ ਤੇਜ਼ ਹਨੇਰੀਆਂ ਚੱਲਦੀਆਂ ਆ ਅਤੇ ਜਿਹੜੀ ਇਹ ਵਾੜ ਹੈ, ਇਹ ਜਿਹੜੀ ਹਵਾ ਨੂੰ ਅੰਦਰ ਨਹੀਂ ਜਾਣ ਦਿੱਤੀ ਜੇ ਜਾਣ ਦਿੰਦੀ, ਜਿਹਦੇ ਨਾਲ ਜਿਵੇਂ ਉਸ ਟਾਈਮ ਜਿਵੇਂ ਗਰਮੀਆਂ ਦੇ ਮੌਸਮ ਦੇ ਵਿੱਚ ਜਿਹੜਾ ਇਹਨਾਂ ਫਲਦਾਰ ਬੂਟਿਆਂ 'ਤੇ ਫਲ ਲੱਗਿਆ ਹੁੰਦਾ ਅਤੇ ਉਹ ਹਨੇਰੀਆਂ ਕਰਕੇ ਜਿਹੜਾ ਅੰਦਰ ਹਵਾ ਨਹੀਂ ਜਾਂਦੀ ਹੈ ਅਤੇ ਉਹ ਫਿਰ ਝੜਦਾ ਨਹੀਂ ਹੈ, ਅਤੇ ਇਸ ਕਰਕੇ ਇਹ ਫਲ ਨੂੰ ਝੜਨ ਤੋਂ ਬਚਾਉਂਦਾ ਹੈ।
ਹਾਂ, ਬਚਾਉਣ। ਬਸ ਇੱਕ ਗੱਲ ਦਾ ਧਿਆਨ ਰੱਖਣਾ ਆਪਾਂ ਡਾਕਟਰ ਸਾਹਿਬ, ਮੈਨੂੰ ਜੋ ਲੱਗਦਾ ਵੀ ਜਿਹੜਾ ਬਾਗ ਲਾਇਆ ਉਹਦੀ ਵਾੜ ਨਹੀਂ ਲਾਣੀ।
ਹਾਂਜੀ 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 ਜਿਹਦਾ ਫਲ ਲਾਇਆ ਉਹਦੀ ਵਾੜ ਨਹੀਂ ਲਾਣੀ।
ਉਹਦੀ ਵਾੜ ਨਹੀਂ ਲਾਉਣੀ, ਉਹਦੇ ਆਪਣੇ ਬੂਟਿਆਂ ਦੀ।
ਹਾਂਜੀ ਹਾਂਜੀ, ਉਹਦੇ ਆਪਣੇ ਬੂਟਿਆਂ ਦੀ ਵਾੜ ਨਹੀਂ ਲਾਈ।
ਹਾਂ
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ, ਕਈ ਵਾਰੀ ਕਿਸਾਨ ਵੀਰ ਸੋਚਦਾ ਵੀ ਯਾਰ ਬੂਟੇ ਤਾਂ ਬਹੁਤ ਛੋਟੇ ਆ, ਕਿਉਂ ਨਾ ਆਪਾਂ ਇਹਦੇ ਵਿੱਚ ਕੋਈ ਹੋਰ ਫਸਲ ਲਾ ਲਈਏ, ਥੋੜ੍ਹੀ ਆਮਦਨ ਹੋਰ ਲੈ ਲਈਏ।
ਹਾਂਜੀ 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 ਹਾਂਜੀ।
ਇਹ ਕਰ ਸਕਦੇ ਹਾਂ ਅਸੀਂ? ਉਹ ਮੇਨ ਬੂਟੇ ਤੇ ਅਸਰ ਤਾਂ ਨਹੀਂ ਪਾਉਂਦੀ?
ਹਾਂ, ਨਹੀਂ ਸਰ, ਦੇਖੋ ਜੀ, ਇਹ ਤੁਹਾਡਾ ਸਵਾਲ ਬਹੁਤ ਵਧੀਆ ਆ, ਤੁਸੀਂ ਪੁੱਛਿਆ। ਜਿਵੇਂ ਆਪਣੀਆਂ ਆਮ ਜਿਵੇਂ ਆਪਾਂ ਬਾਗ ਲਗਾਉਂਦੇ ਹਾਂ ਅੰਬ, ਲੀਚੀ, ਹਾਂਜੀ, ਅਤੇ ਇਹ ਜਿਹੜੀ ਫਸਲਾਂ ਇਹ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਭਰਵੀਂ ਫਸਲ ਦੇਣ ਨੂੰ ਦਸ ਬਾਰਾਂ ਸਾਲ ਲਾ ਦਿੰਦੇ ਆ ਜੀ, ਹੈ ਨਾ।
ਹਾਂਜੀ, ਹਾਂ ਹਾਂ, ਬਹੁਤ ਵੱਡੇ।
ਹਾਂਜੀ, ਅਤੇ ਇਹਦੇ ਵਿੱਚ ਜਿਹੜੀ ਵਿਚਲੀ ਖਾਲੀ ਜਗ੍ਹਾ ਰਹਿੰਦੀ ਹੈ ਅਤੇ ਉਹਨੂੰ ਅਸੀਂ ਪਹਿਲੇ ਜਦੋਂ ਜਿਹੜਾ ਮੇਨ ਇਹ ਹੋ ਗਈ ਤੁਹਾਡੀ ਮੁੱਖ ਫਸਲ, ਠੀਕ ਹੈ ਜੀ, ਅਤੇ ਜਿਹੜਾ ਵਿਚਲਾ ਜਗ੍ਹਾ ਆ ਉਹਨੂੰ ਅਸੀਂ ਕੁਝ ਹੋਰ ਜਿਵੇਂ ਫਸਲਾਂ ਆ, ਜਿਵੇਂ ਫਲਾਂ ਦੇ ਵਿੱਚ ਹੀ ਅਸੀਂ ਇਹਦੇ ਵਿੱਚ ਪੂਰਕ ਬੂਟੇ ਜਿਹੜੇ ਅੱਸੀ ਪਰਸੈਂਟ ਪੂਰਕ ਬੂਟੇ ਅਸੀਂ ਲਗਾ ਸਕਦੇ ਹਾਂ।
ਜੀ ਜੀ। ਮੁੱਖ ਫਸਲ ਜੀ, ਹਾਂਜੀ,
ਅਤੇ ਪੂਰਕ ਬੂਟਿਆਂ ਦੇ ਵਿੱਚ ਜਿਵੇਂ ਲੀਚੀ ਦੇ ਵਿੱਚ ਅਸੀਂ ਆਲੂ ਬੁਖਾਰਾ, ਆੜੂ, ਅਮਰੂਦ ਇਹ ਲਗਾ ਸਕਦੇ ਹਾਂ।
ਠੀਕ ਹੈ ਜੀ,
ਹਾਂਜੀ, ਅਤੇ ਇਹਦੇ ਤੋਂ ਕਿਉਂਕਿ ਇਹ ਜਿਹੜੇ ਬੂਟੇ ਆ ਤੀਜੇ ਚੌਥੇ ਸਾਲ ਫਲ ਦੇਣ ਸ਼ੁਰੂ ਕਰ ਦਿੰਦੇ ਆ, ਠੀਕ ਹੈ।
ਠੀਕ ਹੈ ਜੀ।
ਜੀ
ਅੱਛਾ ਜੀ।
ਅਤੇ ਫਿਰ ਇੱਕ ਇਹ ਧਿਆਨ 'ਚ ਜ਼ਰੂਰ ਰੱਖਣਾ ਕਿ ਜਦੋਂ ਇਹ ਪਹਿਲਾਂ ਤਾਂ ਇਹਨਾਂ ਜਦੋਂ ਪੂਰਕ ਬੂਟਿਆਂ ਤੋਂ ਫਲ ਲੈਂਦੇ ਰਹੋ ਤੁਸੀਂ, ਹੈ ਨਾ, ਅਤੇ ਜਦੋਂ ਮੇਨ ਫਸਲ ਹੈਗੀ ਤੁਹਾਡੀ ਲੀਚੀ, ਅਤੇ ਜਦੋਂ ਲੀਚੀ ਭਰਵੀਂ ਫਸਲ ਦੇਣ ਲੱਗ ਪਏ ਤਾਂ ਫਿਰ ਇਹ ਪੂਰਕ ਬੂਟੇ ਵਿੱਚੋਂ ਕੱਢ ਦੇਣੇ ਚਾਹੀਦੇ ਆ।
ਕੱਢਣੇ ਹਾਂ,
ਅਤੇ ਇੱਕ ਗੱਲ ਦਾ ਚੌਹਾਨ ਸਾਹਿਬ ਜ਼ਰੂਰ ਧਿਆਨ ਰੱਖਣਾ ਕਿ ਜਿਹੜੇ ਇਹ ਨਾ ਬੂਟਿਆਂ ਦਾ ਸਿੰਚਾਈ ਦਾ ਪ੍ਰਬੰਧ ਹੈ ਜਿਹੜੇ ਵਿੱਚ ਲਾਉਣੇ ਆ ਜਾਂ ਖਾਦ ਦਾ ਪ੍ਰਬੰਧ ਹੈ, ਉਹ ਮੁੱਖ ਫਸਲ ਨਾਲੋਂ ਵੱਖਰਾ ਹੋਣਾ ਚਾਹੀਦਾ।
ਜੀ ਜੀ ਬਿਲਕੁਲ
ਬਿਲਕੁਲ ਜੀ, ਬਿਲਕੁਲ
ਹਾਂਜੀ,
ਬਿਲਕੁਲ ਗੱਲ ਤੁਹਾਡੀ ਸਹੀ ਹੈ ਜੀ।
ਬਿਲਕੁਲ ਬਿਲਕੁਲ
ਹਰ ਚੀਜ਼ ਆਪਣੇ ਸਮੇਂ ਤੇ ਤੇ ਆਪਣੀ ਮਿਕਦਾਰ ਦੇ ਵਿੱਚ ਪਾਵਾਂਗੇ ਤੇ ਬਾਗ ਸਾਨੂੰ ਲੰਮੇ ਤੋਂ ਤੱਕ ਫਲ ਦੇਣਗੇ ਤੇ ਕਮਾਈ 'ਚ ਵਾਧਾ ਅਸੀਂ
ਬਿਲਕੁਲ ਦੇਣਗੇ ਜੀ,
ਕਰ ਸਾਂਗੇ।
ਕਰਾਂਗੇ।
ਹਾਂਜੀ
ਕਰਾਂਗੇ।
ਤੇ ਹੁਣ ਗੱਲ ਕਰ ਲਈਏ ਮੌਸਮ ਦੀ ਚੌਹਾਨ ਸਾਹਿਬ।
ਜੀ ਜੀ।
ਹਾਂ, ਮੌਸਮ ਦੇ ਵਿੱਚ ਜੇ ਪਹਿਲੇ ਤਾਪਮਾਨ ਦੀ ਗੱਲ ਕਰੀਏ ਵੀ ਤਾਪਮਾਨ ਪਿਛਲੇ ਚੌਵੀ ਘੰਟਿਆਂ 'ਚ ਜਲੰਧਰ ਵੱਧ ਤੋਂ ਵੱਧ ਉਨੱਤੀ ਦਸ਼ਮਲਵ ਪੰਜ ਡਿਗਰੀ ਰਿਹਾ ਜੀ ਤੇ ਘੱਟ ਤੋਂ ਘੱਟ ਅਠਾਰਾਂ ਦਸ਼ਮਲਵ ਸੱਤ ਡਿਗਰੀ ਸੈਲਸੀਅਸ।
ਹਾਂਜੀ, ਪੜ੍ਹ ਦਿਓ ਜੀ।
ਗੁਰਦਾਸਪੁਰ 'ਚ ਉਨੱਤੀ ਡਿਗਰੀ ਸੈਲਸੀਅਸ ਤੇ ਪੰਦਰਾਂ ਦਸ਼ਮਲਵ ਚਾਰ, ਫਿਰੋਜ਼ਪੁਰ 'ਚ ਇਕੱਤੀ ਦਸ਼ਮਲਵ ਸੱਤ ਤੇ ਸੋਲਾਂ ਦਸ਼ਮਲਵ ਨੌਂ, ਪਟਿਆਲਾ 'ਚ ਇਕੱਤੀ ਦਸ਼ਮਲਵ ਚਾਰ ਤੇ ਸਤਾਰਾਂ ਦਸ਼ਮਲਵ ਚਾਰ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਤੀਹ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਅਠਾਰਾਂ ਦਸ਼ਮਲਵ ਇੱਕ ਤੇ ਬਠਿੰਡਾ 'ਚ ਬੱਤੀ ਦਸ਼ਮਲਵ ਪੰਜ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਸਤਾਰਾਂ ਡਿਗਰੀ ਸੈਲਸੀਅਸ ਤਾਪਮਾਨ ਰਿਹਾ। ਤੇ ਮੌਸਮ ਦੇ ਬਾਰੇ ਇਹਨਾਂ ਨੇ ਜਿਹੜੀ ਖਬਰ ਘੱਲੀ ਆ ਜੀ, ਉਹ ਇਹ ਆ ਵੀ ਮੌਸਮ ਆਉਣ ਵਾਲੇ ਚੌਵੀ ਘੰਟਿਆਂ 'ਚ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਚੰਗੀ ਗੱਲ ਹੈ ਜੀ, ਖੁਸ਼ਕੀ ਰਹਿਣਾ ਚਾਹੀਦਾ ਜੇ ਤਾਂ।
ਠੀਕ ਹੈ ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧ 'ਚ ਕਿਸੇ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖਤ ਲਿਖੋ ਜਾਂ ਸਾਨੂੰ ਈਮੇਲ ਵੀ ਕਰ ਸਕਦੇ ਹੋ।
ਹੂੰ।
ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਫਲਦਾਰ ਬੂਟੇ ਲਾਓ, ਵੱਧ ਮੁਨਾਫਾ ਕਮਾਓ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DDPunjabi. ਤੇ ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ Hind ਜੀ।
Thank you. Thank you. ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ।